ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਰਾਜ ਮਾਨ ਤੇ ਤੁਹਾਨੂੰ ਪਤਾ ਹੀ ਹੈ, ਜਿਹੜੇ ਮੇਰੇ ਐਡ ਹੈ ਮੇਰੇ ਨਾਲ, ਉਹਨਾਂ ਨੂੰ ਪਤਾ ਹੀ ਹੈ ਵੀ ਮੇਰੇ ਸੱਟ ਵੱਜੀ ਹੋਈ ਹੈ। ਸਾਢੇ ਪੰਜ ਸਾਲ ਹੋ ਗਏ ਮੇਰਾ ਐਕਸੀਡੈਂਟ ਹੋਏ ਨੂੰ, ਹਨਾ। ਮੈਂ ਤੁਰ ਫਿਰ ਨਹੀਂ ਸਕਦਾ। ਰੀੜ੍ਹ ਦੀ ਹੱਡੀ 'ਚ ਸੱਟ ਲੱਗੀ ਸੀ। ਮਾੜਾ ਮੋਟਾ ਤੁਰਦਾ ਪੰਜ ਸੱਤ ਫੁੱਟ, ਹੱਥ ਵੀ ਨਹੀਂ ਮੇਰਾ ਕੰਮ ਕਰਦਾ ਸੀ। ਠੀਕ ਹੈ, ਰਾਈਟ ਹੈਂਡ ਤੇ ਜ਼ਿਆਦਾ ਸੱਟ ਹੈ ਜਾਂ ਇਸ ਸਾਈਡ ਤੇ, ਸੱਜੀ ਸਾਈਡ ਤੇ। ਤੇ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਨਾ ਇੱਕ ਫੇਸਬੁੱਕ ਤੇ ਮੇਰਾ ਵੀਰ ਮਿਲਿਆ ਸੀ, ਸੇਵਕ ਸਤਿਗੁਰ ਦੇ ਨਾਂ ਦੀ ਆਈਡੀ ਤੋਂ, ਦੀਪਕ ਸੈਣੀ। ਉਹ ਵੀਰ ਮੇਰੇ ਕੋਲੇ ਦਿੱਲੀ ਤੋਂ ਆਇਆ ਮੈਨੂੰ ਸਪੈਸ਼ਲੀ। ਦੇਖੋ, ਮੈਂ ਅੰਦਰ ਕਮਰੇ 'ਚ ਪਿਆ ਇੱਕ ਬੰਦ, ਮੈਂ ਨਹੀਂ ਕਿਸੇ ਨੂੰ ਦੱਸਦਾ ਸੀਗਾ ਵੀ ਮੇਰੀ ਕੀ ਹਾਲਤ ਹੈ। ਕਿਉਂ ਦੱਸਾਂ, ਮੈਂ ਕਿਸੇ ਨੂੰ ਬੋਝ ਨਹੀਂ ਬਣਨਾ ਚਾਹੁੰਦਾ ਸੀ। ਉਹਨੇ ਉਮੀਦ ਜਗਾਈ, ਆਪਣੇ ਆਪ ਦੇ ਨਾਲ ਦੇ ਜਿਹੜੇ ਮੇਰੇ ਨਾਲ ਐਡ ਸੀ, ਸਾਰੇ ਭੈਣ ਭਰਾਵਾਂ ਨੂੰ ਕਿਹਾ, ਮੇਰੀ ਫੇਸਬੁੱਕ ਤੇ ਪੋਸਟ ਪਾਈ, ਦੱਸੀ ਮੇਰੀ ਹਾਲਤ ਵੀ ਇਹ ਘਰੋਂ ਗਰੀਬ ਹੈ, ਮਾਂ ਪਿਓ ਵੀ ਇਸ ਤਰ੍ਹਾਂ ਦੀ ਵੀ ਇਹਦੀ ਇਕੱਲੀ ਮੰਮੀ ਇਹਨੂੰ ਸਾਂਭਦੀ ਹੈ, ਹੈਂਡੀਕੈਪਟ ਹੈ ਇਹਦੇ ਪਾਪਾ, ਉਹ ਵੀ ਤੁਰ ਫਿਰ ਨਹੀਂ ਸਕਦੇ, ਅੱਖਾਂ ਤੋਂ ਦਿਸਦੇ ਨਹੀਂ, ਸ਼ੂਗਰ ਦੇ ਪੇਸ਼ੈਂਟ ਹੈ। ਹੈ ਵੀ ਐਵੇਂ ਆ, ਮੇਰੇ ਫਾਦਰ ਸਾਹਿਬ ਤੁਰ ਨਹੀਂ ਸਕਦੇ, ਆਪਰੇਸ਼ਨ ਹੋਇਆ ਉਹਨਾਂ ਦੀ ਲੱਤ ਦਾ ਚੌਦਾਂ ਪੰਦਰਾਂ ਸਾਲ ਤੋਂ ਸੈੱਟ ਨਹੀਂ ਹੋਇਆ, ਉਹ ਵੀ ਬੈੱਡ ਤੇ ਹੈ। ਇੱਕ ਅੱਖ ਤੋਂ ਦਿਸਦਾ ਨਹੀਂ, ਸ਼ੂਗਰ ਦੇ ਪੇਸ਼ੈਂਟ ਹੈ, ਡੇਲੀ ਬਿਮਾਰੀ ਰਹਿੰਦੇ ਆ। ਸਾਢੇ ਪੰਜ ਸਾਲ ਹੋ ਗਏ ਮੈਂ ਵੀ ਬੈੱਡ ਤੇ ਹਾਂ। ਘਰ 'ਚ ਮੇਰੇ ਕੋਈ ਕਮਾਈ ਦਾ ਸਾਧਨ ਨਹੀਂ, ਦੋ ਕਿੱਲੇ ਜ਼ਮੀਨ ਸੀ, ਉਹ ਮੇਰਾ ਇਲਾਜ ਕਰਾਉਂਦੇ ਕਰਾਉਂਦਿਆਂ ਦੀ ਵਿਕ ਗਈ। ਚਲੋ ਉਸ ਟਾਈਮ ਤੇ ਵੀਰ ਦੀ ਪੋਸਟ ਦੇਖ ਕੇ ਪੰਜ ਛੇ ਭੈਣ ਭਰਾਵਾਂ ਨੇ ਮੈਨੂੰ ਵੀਹ ਪੱਚੀ ਹਜ਼ਾਰ ਰੁਪਏ ਦੀ ਮਦਦ ਕਰੀ ਹੈ ਨਾ, ਮੇਰਾ ਟਰੀਟਮੈਂਟ ਚੱਲ ਪਿਆ। ਫਿਰ ਹੌਲੀ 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 ਜੁੜਦੇ ਜੁੜਦੇ ਅੱਜ ਤੱਕ ਉਹ ਟਰੀਟਮੈਂਟ ਦੇ ਪੈਸੇ ਸਹੀ ਆਏ। ਮੈਂ ਹੁਣ ਥੋੜ੍ਹੇ ਦਿਨ ਪਹਿਲਾਂ ਪੋਸਟ ਪਾ ਮੈਂ ਕਿਹਾ ਚੱਲ ਰੋਜ਼ ਰੋਜ਼ ਉਹਨਾਂ ਵਿਚਾਰਿਆਂ ਤੇ ਕਾਹਨੂੰ ਬੋਝ ਬਣਨਾ ਆਪਾਂ। ਹੋਰ ਇੰਨੇ ਭੈਣ ਭਰਾ ਮੇਰੇ ਕਹਿੰਦੇ ਵੀ ਹੈ, ਜੋ ਭੈਣ ਹੈ, ਕੋਈ ਭਰਾ ਹੈ, ਕੋਈ ਬਾਹਰ ਬੈਠਾ, ਕੋਈ ਕਿਤੇ ਬੈਠਾ। ਮੈਂ ਕਿਹਾ ਚੱਲ ਆਪਾਂ ਇਹਨਾਂ ਨੂੰ ਕਹਿੰਦੇ ਆ ਵੀ ਕੋਈ ਹਜ਼ਾਰ, ਪੰਜ ਸੌ, ਦੋ ਹਜ਼ਾਰ ਜਿੰਨੇ ਦੀ ਮਦਦ ਹੋਈ। ਮੇਰਾ ਦਸ ਬਾਰਾਂ ਹਜ਼ਾਰ ਰੁਪਈਆ ਖਰਚਾ ਹੀ ਹੈ ਇੱਕ ਮੰਥ ਦਾ, ਫਿਜ਼ੀਓਥੈਰੇਪੀ ਦਾ ਜਾਂ ਦੇਸੀ ਦਵਾਈ ਦਾ ਚੱਲਦੀ ਹੈ। ਡਾਕਟਰਾਂ ਨੇ ਦਵਾਈ ਬੰਦ ਕਰਤੀ ਸੀ, ਡਾਕਟਰਾਂ ਦੀ ਦਵਾਈ ਨਾਲ ਮੈਨੂੰ ਫਾਇਦਾ ਨਹੀਂ। ਛੇ ਕੁ ਮਹੀਨੇ ਮੈਂ ਦਵਾਈ ਖਾਣੀ ਸੀ, ਬਾਹਲਾ ਖਰਚਾ ਵੀ ਨਹੀਂ ਸੀ ਕੋਈ। ਮੈਂ ਕਿਹਾ ਚੱਲ ਮੈਂ ਪੋਸਟ ਪਾਉਣਾ, ਉੱਥੇ ਪੰਜ ਚਾਰ ਕੁ ਵੀਰ ਆਏ, ਵਾਹਿਗੁਰੂ ਮਿਹਰ ਕਰੇ, ਇਹਦੇ ਕਮੈਂਟ ਕਰਤੇ। ਮੈਂ ਨਹੀਂ ਕਹਿੰਦਾ ਉਹਨਾਂ ਨੇ ਹੈਲਪ ਨਹੀਂ ਕਰੀ ਮੇਰੀ, ਮੈਨੂੰ ਤਾਂ ਗੁੱਸਾ ਸਿਰਫ ਇੱਕ ਅਮਨਦੀਪ ਬਰੋ ਆ ਮੇਰਾ, ਠੀਕ ਹੈ ਜੀ, ਉਹਨਾਂ ਨੇ ਕਿਹਾ ਵੀ ਅਸੀਂ ਤੇਰੇ ਨਾਲ ਆ, ਤੇਰੀ ਹੈਲਪ ਕਰਾਂਗੇ। ਉਹਨਾਂ ਨੇ ਅਕਾਊਂਟ ਨੰਬਰ ਲਿਆ। ਤੇ ਇੱਕ ਵੀਰ ਗਗਨ ਵੀਰ ਹੈ ਮੇਰਾ ਪਟਿਆਲੇ ਤੋਂ, ਯੂ ਐਸ ਏ 'ਚ ਰਹਿੰਦਾ, ਉਹਨਾਂ ਨੇ, ਉਹ ਦੋ ਬੰਦਿਆਂ ਨੇ ਮੇਰੀ ਹੈਲਪ ਕਰੀ ਹੈ। ਬਸ ਉਹ ਕਰ ਦੇਣਗੇ, ਯਾਨੀ ਕਿ ਅੱਜ ਸਵੇਰ 'ਚ ਪੈਸੇ ਭੇਜ ਦੇਣਗੇ, ਦੋ ਦੋ ਹਜ਼ਾਰ ਰੁਪਇਆ ਉਹਨਾਂ ਨੇ ਕਿਹਾ। ਮੈਨੂੰ ਇਸ ਗੱਲ ਦਾ ਯਾਰ ਤੁਸੀਂ ਵੱਡੇ ਤੋਂ ਵੱਡੇ ਖਾਲਸਾਨੀ ਆ, ਮੇਰੀ ਪੋਸਟ ਹੀ ਇਗਨੋਰ ਕਰਤੀ ਪੰਦਰਾਂ ਨੇ, ਦੁੱਖ ਮੈਨੂੰ ਬਹੁਤ ਆ। ਉਹ ਲਾਈਕ ਨਹੀਂ ਕਰੀ, ਕਿਉਂ ਲਾਈਕ ਕਰਨਗੇ ਤਾਂ ਦੇਖਣਗੇ, ਪਤਾ ਲੱਗੂਗਾ ਵੀ ਹਾਂ ਯਾਰ ਉਹ ਬੰਦਾ ਲਾਈਕ ਕਰਕੇ ਤੁਰ ਗਿਆ, ਕਮੈਂਟ ਵੀ ਨਹੀਂ ਕਰਿਆ। ਇਹਦਾ ਦਿਲ ਖੱਟਾ ਹੁੰਦਾ। ਜੇ ਕਿਸੇ ਤੇ ਗਰੀਬੀ ਆਉਂਦੀ ਹੈ, ਬੰਦਾ ਤਾਂ ਹੀ ਮੰਗਦਾ ਹੁੰਦਾ। ਮੈਂ ਕੋਈ ਝੂਠ ਨਹੀਂ ਬੋਲਦਾ। ਮੌੜ ਕਲਾਂ ਮੇਰਾ ਪਿੰਡ ਹੈ, ਡਿਸਟ੍ਰਿਕਟ ਮੇਰਾ ਬਠਿੰਡਾ, ਨੜਿਨਵੇਂ ਇੱਕ ਸੌ ਬਵੰਜਾ ਜ਼ੀਰੋ ਤਰਵੰਜਾ ਤਰਤਾਲੀ ਮੇਰਾ ਨੰਬਰ।
ਗੱਲਾਂ ਯਾਰ ਮੇਰੇ ਨਾਲ ਬਹੁਤ ਵੱਡੇ ਤੋਂ ਵੱਡੇ ਖਾਲਸਾ ਨਹੀਂ ਆ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਮੈਂ ਵੀ ਕਰਦਾ। ਠੀਕ ਹੈ, ਤੁਹਾਡੀ ਕੇਸ ਕੱਟੇ ਹੋਏ ਹੈ ਮਜਬੂਰੀ 'ਚ, ਕਿਉਂਕਿ ਮੈਂ ਸਾਂਭ ਨਹੀਂ ਸਕਦਾ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੌਸ ਕਰ ਗੁਰੂ ਜੀ ਕੇ ਬਚਨ। ਮੈਂ ਬੇਅਦਬੀ ਨਹੀਂ ਕਰ ਸਕਦਾ, ਮੈਂ ਵੀ ਭੇਖ ਜਿਹਾ ਧਾਰਨ ਕਰ ਲਾਂ, ਉਹ ਗੱਲ ਚੰਗੀ ਨਹੀਂ। ਪਰ ਸਾਈਡ ਹੀ ਹੋ ਕੇ ਸਾਰੇ ਯਾਰ, ਗੱਲਾਂ ਖਾਲਸਾ ਨਹੀਂ ਕਰਨੀਆਂ ਬਹੁਤ ਸੌਖੀਆਂ। ਖਾਲਸਾ ਲਈ ਘਰ ਬਾਰ ਕੁਰਬਾਨ ਕਰਨੇ ਪੈ ਜਾਂਦੇ ਆ। ਮੈਨੂੰ ਨਹੀਂ ਲੱਗਦਾ ਤੁਸੀਂ ਜਿਹੜਾ ਇੱਕ ਸਿੱਖ ਦੂਜੇ ਸਿੰਘ ਦੀ ਹੈਲਪ ਨਹੀਂ ਕਰ ਸਕਦਾ, ਉਹ ਆਪਦਾ ਘਰ ਬਾਰ ਕਿੱਥੋਂ ਵਾਰ ਦੂ? ਕਹਿਣਾ ਬਹੁਤ ਸੌਖਾ ਹੁੰਦਾ, ਕਰਨਾ ਬਹੁਤ ਔਖਾ ਹੁੰਦਾ। ਮੈਨੂੰ ਇਹ ਦੁੱਖ ਨਹੀਂ ਵੀ ਮੇਰੇ ਲਈ ਨਹੀਂ, ਮੈਨੂੰ ਇਹ ਹੈ ਵੀ ਤੁਸੀਂ ਮੇਰੀ ਗੱਲ ਸੁਣ ਕੇ ਵੀ ਹੈ ਨਾ ਸਾਰੇ ਚੁੱਪ ਹੀ ਕਰ ਗਏ, ਬੋਲਣਾ ਹੀ ਛੱਡ ਗਏ ਯਾਰ। ਹੋਰ ਨਹੀਂ ਤਾਂ ਬੰਦਾ ਇਹ ਕਹਿ ਸਕਦਾ ਵਾਹਿਗੁਰੂ ਮਿਹਰ ਕਰੇ ਤੂੰ ਠੀਕ ਹੋ ਜੇ, ਕਮੈਂਟ ਇੰਨੇ ਕਰਦਾ ਤਾਂ ਫੋਨ ਕਰਕੇ ਬੰਦਾ ਪੁੱਛ ਹੀ ਸਕਦਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ, ਸਾਰੇ ਮਾੜੇ ਨਹੀਂ। ਸੈਲਫ ਨਹੀਂ ਕਰ ਸਕਦੇ, ਗੱਲ ਵੱਖ ਹੈ ਯਾਰ। ਬੰਦੇ ਨੂੰ ਦਿਲਾਸਾ ਗੱਲੀਂ ਬਾਤੀਂ ਦੇਣਾ ਉਹ ਤਾਂ ਬਹੁਤ ਗੱਲਾਂ ਹੁੰਦੀਆਂ। ਚੰਗੇ ਭਲੇ ਜਿਹੜੇ ਮੈਂ ਚੰਗੀ ਤਰ੍ਹਾਂ ਜਾਣਦਾ ਕਰਦਾ ਜਿਨ੍ਹਾਂ ਨੂੰ, ਉਹ ਬੰਦੇ ਬੋਲਣੇ ਛੱਡ ਗਏ ਯਾਰ ਮੈਨੂੰ। ਐਂ ਜੀ ਕਰਦਾ ਫੇਸਬੁੱਕ WhatsApp ਦਾ ਬੰਦ ਕਰਦੇ ਹਾਂ, ਛੱਡਦੇ ਆ, ਕੋਈ ਝੂਠ ਦੀ ਦੁਨੀਆ ਹੀ ਆ ਸਾਰੀ। ਹੋ ਸਕਦਾ ਜੇ ਮੈਂ ਸਹੀ ਹੁੰਦਾ ਤਾਂ ਮੈਨੂੰ ਲੱਗਦਾ ਮੈਂ ਕਿਸੇ ਨਾਲ, ਕੋਈ ਕਿਸੇ ਨੂੰ ਗਲਤ ਬੋਲਦਾ, ਕੋਈ ਕਿਸੇ ਨੂੰ ਅੱਜ ਤੱਕ ਲੜ ਕੇ ਹੀ ਮਰ ਜਾਂਦਾ ਜੇ ਮੈਂ ਸਹੀ ਹੁੰਦਾ। ਕਿਉਂ ਮੈਂ ਜਜ਼ਬਾਤੀ ਜਿਹਾ ਬੰਦਾ, ਪਰ ਮੈਨੂੰ ਨਹੀਂ ਪਤਾ ਵੀ ਉਹ ਝੂਠ ਦੀ ਦੁਨੀਆ 'ਚ ਕਿਸੇ ਲਈ ਲੜਨਾ ਤੇ ਕਿਸੇ ਲਈ ਮਰਨਾ ਬੇਵਕੂਫੀ ਹੈ, ਇਹਦੇ 'ਚ ਕੋਈ ਨਹੀਂ ਕਿਸੇ ਦਾ। ਬੜਾ ਦੁਖੀ ਹੋਇਆ ਇਹਦੇ। ਚਲੋ ਕਰਨਾ ਤਾਂ ਮਹਾਰਾਜ ਨੇ ਜਿਹੜਾ ਕਰਨਾ ਕਰਾਂਗੇ, ਜਿੰਨੇ ਲਿਖੇ ਆ। ਮੈਂ ਉਹ ਦੁੱਖ ਤੋਂ ਨਹੀਂ ਡਰਦਾ। ਮੈਂ ਇਕੱਲਾ ਘਰ 'ਚ, ਮੇਰੀ ਮਾਂ ਹੀ ਆ ਸਾਂਭਣ ਵਾਲੀ ਸਾਨੂੰ ਦੋਨਾਂ ਪਿਓ ਪੁੱਤਾਂ ਨੂੰ, ਹੋਰ ਕੋਈ ਕਾਹਦਾ ਨਹੀਂ। ਡਰਦਾ ਨਹੀਂ ਮੈਂ ਇਸ ਗੱਲੋਂ ਵੀ ਅਸੀਂ ਇਕੱਲੇ ਹਾਂ। ਪਰ ਕਹਿੰਦੇ ਹੁੰਦੇ ਜੇ ਦੋ ਭੈਣ ਭਰਾ ਚਾਰ ਨਾਲ ਖੜੇ ਹੋਣ ਨਾ, ਹਾਮੀ ਭਰਦੇ ਹੋਣ ਵੀ, ਐਂ ਕਹਿ ਦੇਣ ਯਾਰ ਡਰਨਾ ਅਸੀਂ ਤੇਰੇ ਨਾਲ, ਹੌਸਲਾ ਹੀ ਦਿੱਤਾ ਹੋਵੇ ਬਹੁਤ ਹੋ ਜਾਂਦਾ। ਪਰ ਕਿਸੇ ਤੋਂ ਹੌਸਲਾ ਵੀ ਨਹੀਂ ਸਰਿਆ, ਮਦਦ ਤਾਂ ਦੂਰ ਦੀ ਗੱਲ। ਮਾਫ਼ ਕਰਿਓ ਜੇ ਯਾਰ ਕਿਸੇ ਦੇ ਦਿਲ 'ਤੇ ਲੱਗੇ ਜਾਵਾਂ, ਕਿਸੇ ਨੂੰ ਜਾਣ ਕੇ ਟਾਰਗੇਟ ਕਰਕੇ ਜਾਂ ਫੋਰਸ ਨਹੀਂ ਕਰ ਰਿਹਾ ਆਪਦੀਆਂ ਗੱਲਾਂ ਨਾਲ। ਮੈਂ ਇੱਕ ਫੀਲਿੰਗ ਜੀ ਸੀ ਦਿਲ 'ਚ ਗੱਲ ਰੱਖ ਨਹੀਂ ਸਕਦਾ, ਮੈਂ ਸੱਚ ਦੱਸ।
ਠੀਕ ਹੈ, ਜਿਨ੍ਹਾਂ ਨੇ ਮੈਨੂੰ ਦੇਖਿਆ, ਜਿਵੇਂ ਦੀਪਕ ਵੀਰ ਹੈ ਸੈਣੀ, ਗੁਰਦੀਪ ਸੈਣੀ ਨਾਂ ਤੋਂ ਆਈਡੀ ਚੱਲਦੀ ਹੈ, ਹਿਟਲਰ ਸਾਹਿਬ ਕਰਮ ਜਿਹਦੀ ਜੋਕਰ ਨਾਂ ਤੇ ਆਈਡੀ ਹੈ, ਉਹਨਾਂ ਨੇ ਮੈਨੂੰ ਦੇਖਿਆ, ਉਹਨਾਂ ਨੂੰ ਪਤਾ ਮੇਰੀ ਹਾਲਤ ਕੀ ਹੈ। ਕੁਲਵਿੰਦਰ ਸਿੰਘ ਸਾਡੇ ਮਾੜਾ, ਇਹ ਮੇਰੇ ਪਿੰਡ ਦੇ, ਇਹਨਾਂ ਨੂੰ ਪਤਾ ਮੈਂ ਕੀ ਹਾਂ ਕੀ ਨਹੀਂ, ਕਿੰਨੀ ਕੁ ਮੇਰੀ ਚ ਗੁੰਜਾਇਸ਼। ਕੋਈ ਐਂ ਵੀ ਨਾ ਕਹਿ ਦੇ ਵੀ ਊਂ ਹੀ ਸਾਲਾ ਪਖੰਡ ਕਰੀ ਜਾਂਦਾ, ਸਟੰਟ ਕਰੀ ਜਾਂਦਾ, ਪੈਸੇ ਇਕੱਠੇ ਕਰਨ ਦਾ ਮਾਰਾ। ਮੌੜ ਕਲਾਂ, ਡਿਸਟ੍ਰਿਕਟ ਬਠਿੰਡਾ, ਲੱਲਾ ਪੱਤੀ 'ਚ ਮੇਰਾ ਘਰ ਹੈ। ਗੁਰਦੇਵ ਸਿੰਘ ਭਾਈ ਜੀ ਕਾ ਘਰ ਪੁੱਛ ਕੇ ਦੇਖ ਵੀ ਸਕਦੇ ਹੋ ਮੈਂ ਕਿੰਨਾ ਕੀ ਹਾਲ ਹੈ ਤੇ ਕੀ ਨਹੀਂ। ਨੜਿਨਵੇਂ ਇੱਕ ਸੌ ਇਕਵੰਜਾ ਜ਼ੀਰੋ ਤਰਵੰਜਾ ਤਰਤਾਲੀ, ਫੇਰ ਦੱਸਦਾ, ਇਹ ਮੇਰਾ ਨੰਬਰ ਹੈ, ਕੋਈ ਵੀ ਗੱਲ ਕਰ ਸਕਦਾ। ਮਾਫ ਕਰਿਓ ਜੇ ਕਿਸੇ ਨੂੰ ਜ਼ਿਆਦਾ ਕਿਹਾ ਗਿਆ ਹੋਵੇ। ਝੂਠਾ ਭੈਣ ਭਰਾ ਨਾ ਬਣਾਇਆ ਕਰੋ ਕਿਸੇ ਨੂੰ, ਐਂ ਤੀ ਤੇਰੇ ਨਾਲ ਐਂ ਜੇ ਨਾ ਕਿਹਾ ਕਰੋ, ਚੰਗਾ ਹੱਥ ਖੜੇ ਕਰ ਦਿਆ ਕਰੋ ਬਾਈ, ਆਪਦਾ ਆਪ ਸਾਂਭ, ਐਵੇਂ ਨਹੀਂ ਕਿਸੇ ਨੂੰ ਤੁਹਾਡੇ ਸਿਰ ਤੇ ਅਗਲਾ ਪਿੱਡ ਲਾ ਲੈਂਦਾ ਹੁੰਦਾ ਕਈ ਵਾਰੀ। ਹਾਂ, ਮੈਂ ਉਹਨਾਂ ਭਰਾਵਾਂ ਦਾ ਭੈਣਾਂ ਦਾ ਧੰਨਵਾਦ ਕਰਦਾ, ਗੁਰਨਾਮ ਕੌਰ ਦਾ, ਹਰਲੀਨ ਕੌਰ ਦਾ, ਸਤਵੀਰ ਦਾ, ਸੈਣੀ ਵੀਰ ਦਾ, ਟੀਟੇ ਵੀਰ ਦਾ, ਜਸਵੰਤ ਦਾ, ਠੀਕ ਹੈ, ਸਤਵੰਤ ਦਾ, ਜਿਨ੍ਹਾਂ ਨੇ ਮੇਰੇ ਲਈ ਪੈਸੇ ਭੇਜੇ ਸੀ। ਹਰਜੀਤ ਬਾਈ ਨੇ, ਉਹਨਾਂ ਦੇ ਕਹਿਣ ਤੇ ਪੱਚੀ ਤੀਹ ਹਜ਼ਾਰ ਰੁਪਇਆ ਇਕੱਠਾ ਹੋਇਆ ਸੀ, ਉਹ ਮੇਰੇ ਪੰਜ ਛੇ ਮਹੀਨੇ ਲੰਘ ਗਏ ਅੱਜ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੀਰਾ ਵੀਰ ਹੈ ਮੇਰਾ ਮੌੜ ਤੋਂ, ਉਹਨੇ ਪੈਸੇ ਭੇਜੇ ਸੀ। ਉਹਨੇ ਤਾਂ ਹੋਰ ਵੀ ਕਹੇ, ਪਰ ਮੈਂ ਉਹਨਾਂ ਤੋਂ ਬੋਝ ਨਹੀਂ ਪਾਉਂਦਾ। ਉਹਨਾਂ ਲਈ ਮੇਰਾ ਕੋਈ ਮਨ 'ਚ ਗੁੱਸਾ ਨਹੀਂ, ਕਿਤੇ ਉਹ ਨਾ ਸੋਚਣ ਵੀ ਸਾਨੂੰ ਕਹਿਣ ਲਈ ਵੀਡੀਓ ਪਾਈ। ਨਹੀਂ, ਹੋਰਾਂ ਦੀ ਗੱਲ ਕਰ ਰਹੇ ਹਾਂ ਜੋ ਵੱਡੇ ਤੋਂ ਵੱਡੇ ਖਾਨਦਾਨੀ ਐ ਕਰ ਦਿਆਂਗੇ, ਵਾਹ ਕਰ ਦਿਆਂਗੇ, ਸਾਡੇ ਨਾਲ ਐਡ ਹੁੰਦੇ। ਉਹ ਇੱਕ ਨਾਲ ਦੇ ਨੂੰ ਤਾਂ ਖੜਾ ਨਹੀਂ ਕਰ ਸਕਦੇ, ਉਹ ਕਿਸੇ ਦੇ ਘਰ ਕੀ ਢਾਉਣਗੇ ਜਾਂ ਕਿਸੇ ਦਾ ਕੌਮ ਲਈ ਕੀ ਕਰਨਗੇ, ਮੈਨੂੰ ਤਾਂ ਲੱਗਦਾ ਨਹੀਂ। ਹੁਣ ਸਾਰਾ ਪੰਥ ਹੀ ਨਾ ਕਿਤੇ ਗੁੱਸੇ ਹੋ ਕੇ ਮੇਰੀਆਂ ਵੀਡੀਓ ਪਾਈ ਜਾਏ, ਮੈਂ ਦੁਖੀ ਹਾਂ ਤਾਂ ਕਰੀਏ। ਮਾਫ ਕਰ ਦਿਓ ਜੇ ਮੈਨੂੰ ਗਲਤ ਕਿਹਾ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।